ਸਵਾਗਤ ਆ ਕਿਸਾਨ ਵੀਰੋ ਤੁਹਾਡਾ SIDAK Dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਪਿੰਡ ਰਾਊਵਾਲਾ, ਇਹ ਪਿੰਡ ਫਰੀਦਕੋਟ ਜ਼ਿਲ੍ਹੇ ਦਾ, ਇਹਨੂੰ ਤਹਿਸੀਲ ਜੈਤੋ ਪੈਂਦੀ ਹੈ। ਜੈਤੋ ਤੋਂ ਬਾਜੇਖਾਨੇ ਵਾਲੀ ਸੜਕ ਦੇ ਉੱਤੇ ਰਾਊਵਾਲਾ ਪਿੰਡ ਆਉਂਦਾ ਹੈ। ਬਾਜਾਖਾਨਾ ਵੀ ਨੇੜ ਆ ਦੋਸਤੋ ਤੇ ਜੈਤੋ ਵੀ ਨੇੜ ਆ, ਕਿਉਂਕਿ ਇਹਨਾਂ ਦੋਵਾਂ ਸ਼ਹਿਰਾਂ ਦੇ ਵਿੱਚ ਜਾਂ ਇਹਨਾਂ ਦੋ ਪਿੰਡਾਂ ਦੇ ਵਿੱਚ ਵਿੱਥੀ ਜਿਹੜੀ ਬਹੁਤ ਘੱਟ ਹੈ। ਸੋ ਉਹਨਾਂ ਦੇ ਸੰਨ ਦੇ ਵਿੱਚ ਹੀ ਇਹ ਪਿੰਡ ਆਉਂਦਾ ਰਾਊਵਾਲਾ। ਜਿਹੜੇ ਘਰ ਚੋਂ ਵੀਡੀਓ ਬਣਾ ਰਹੇ ਆ, ਬਹੁਤ ਸਾਰੀਆਂ ਵੀਡੀਓ ਇਸ ਵੀਰ ਕੋਲੋਂ ਬਣੀਆਂ ਦੋਸਤੋ। ਬਾਈ ਹਰਪ੍ਰੀਤ ਸਿੰਘ ਦੇ ਘਰੋਂ ਇਹ ਵੀਡੀਓ ਅੱਜ ਸ਼ੂਟ ਕਰ ਰਹੇ ਆ ਤੇ ਅੱਜ ਜਿਹੜੀ ਗਾਵਾਂ ਦੀ ਡਿਟੇਲ ਆਪਾਂ ਨੂੰ ਦੱਸਣਗੇ ਉਹ ਬਾਈ ਦੇ ਫਾਦਰ ਸਾਹਿਬ ਆਪਾਂ ਨੂੰ ਇਹਨਾਂ ਬਾਰੇ ਜਾਣਕਾਰੀ ਦੇਣਗੇ। ਸੋ ਵੀਡੀਓ ਨੂੰ ਲਾਸਟ ਤੱਕ ਦੇਖ ਲਿਓ। ਤਿੰਨ ਗਾਵਾਂ ਇਸ ਵੀਡੀਓ 'ਚ ਦਿਖਾਉਣ ਲੱਗਾ, ਜਿਹਦੇ 'ਚ ਦੋ ਗਾਵਾਂ ਇਹ ਤੁਸੀਂ ਦੇਖ ਰਹੇ ਹੋ ਇਹ ਗੱਭਣ ਹੈ ਤੇ ਇੱਕ ਗਾਂ ਤਾਜੀ ਸੂਈ ਤੇ ਉਹਨੇ ਵੱਛੀ ਨੂੰ ਜਨਮ ਦਿੱਤਾ ਹੈ। ਅੱਜ ਦੀ ਵੀਡੀਓ ਦੀ ਸ਼ੁਰੂਆਤ ਆਪਾਂ ਸੂਈ ਸਵਾਈ ਇਸ ਗਾਂ ਤੋਂ ਕਰਾਂਗੇ ਦੋਸਤੋ। ਇਹਦੇ ਬਾਰੇ ਪਹਿਲਾਂ ਡਿਟੇਲ ਪੁੱਛਾਂਗੇ। ਪਸ਼ੂ ਖਰੀਦਣ ਲੱਗਿਆਂ ਤਸੱਲੀ ਕਰਨਾ ਤੁਹਾਡਾ ਹੱਕ ਆ, ਉਹ ਤੁਸੀਂ ਕਰ ਸਕਦੇ ਹੋ। ਮਿਲਦੇ ਹਾਂ ਆਪਾਂ। ਸਤਿ ਸ੍ਰੀ ਅਕਾਲ ਅੰਕਲ ਜੀ।
ਸਤਿ ਸ੍ਰੀ ਅਕਾਲ ਜੀ।
ਨਾਮ ਆਪਣਾ ਦੱਸ ਦਿਓ ਜੀ ਇੱਕ ਵਾਰ।
ਜਸਕਰਨ ਸਿੰਘ ਜੀ।
ਠੀਕ ਹੈ। ਹਰਪ੍ਰੀਤ ਅੱਜ ਘਰੇ ਨਹੀਂ ਹੈ, ਬਾਹਰ ਹੈ?
ਹਾਂਜੀ, ਬਾਹਰ ਗਏ ਆ।
ਠੀਕ ਹੈ। ਅੱਛਾ, ਅੱਜ ਤਿੰਨ ਵੈੜਾਂ ਦਿਖਾਉਣੀਆਂ। ਪਹਿਲੇ ਨੰਬਰ ਤੇ ਤੁਹਾਡੇ ਨਾਲ ਹੀ ਗਾਂ ਖੜੀ ਹੈ, ਕਿੰਨਵਾਂ ਸੂਆ ਸੂਈ ਹੈ?
ਦੂਜਾ ਸੂਆ ਜੀ।
ਇਹ ਕਦੋਂ ਕੁ ਸੂਈ ਹੈ?
ਇਹ ਰਾਤ ਸੂਈ ਹੈ ਜੀ।
ਰਾਤ ਹੀ ਸੂਈ ਹੈ, ਇਹਨੇ ਵੱਛੀ ਨੂੰ ਜਨਮ ਦਿੱਤਾ ਮੇਰੇ ਖਿਆਲ 'ਚ।
ਹਾਂਜੀ ਹਾਂਜੀ ਹਾਂਜੀ।
ਠੀਕ ਹੈ, ਕੀ ਰੇਟ ਰੱਖਦੇ ਹੋ ਇਹਦਾ?
ਇਹਦਾ ਜੀ ਫੋਨ ਤੇ ਹੋਊਗਾ ਜੀ।
ਰੇਟ ਫੋਨ ਤੇ ਹੋਊਗਾ?
ਹਾਂਜੀ।
ਹੋਰ ਕੀ ਆਪਾਂ ਖੋਲੋ ਮਾੜਾ। ਦੋਸਤੋ, ਰੇਟ ਫੋਨ ਦੇ ਉੱਤੇ ਹੀ ਹੈ ਕਿਉਂਕਿ ਆਪ ਹਰਪ੍ਰੀਤ ਇਸ ਟਾਈਮ ਘਰੇ ਨਹੀਂ ਹੈ। ਮੈਂ ਥੋੜਾ ਜਿਹਾ ਪਸ਼ੂ ਅੰਦਰ ਬੱਧੇ ਹੋਣ ਕਰਕੇ ਇੱਥੇ ਲਾਈਟ ਦਾ ਆਸਰਾ ਲਿਆ ਕਿਉਂਕਿ ਸ਼ਾਮ ਦਾ ਟਾਈਮ ਹੈ, ਸੂਰਜ ਲਗਭਗ ਛਿਪ ਗਿਆ। ਫਿਰ ਵੀ ਇਸ ਕਰਕੇ ਦੱਸ ਦਈਦਾ ਵੀ ਰੰਗ ਰੂਪ ਤੁਹਾਡੇ ਧਿਆਨ 'ਚ ਰਵੇ ਪਸ਼ੂ ਦਾ ਜਦੋਂ ਤੁਸੀਂ ਆ ਕੇ ਦੇਖੋ। ਚਮਕ ਸੋਹਣੀ ਹੈ ਦੋਸਤੋ ਵੈੜ ਦੇ ਵਿੱਚ, ਹਵਾਨਾ ਅੱਗੋਂ ਪਿੱਛੋਂ ਚੰਗਾ। ਖਾਸ ਗੱਲ ਆ ਵੀ ਥਣ ਹੱਥੀਂ ਚਵਾਈ ਵਾਲਾ, ਬਾਕੀ ਜੋ ਸਟਰਕਚਰ ਉਹ ਤੁਸੀਂ ਵੀਡੀਓ 'ਚ ਇਹਦੀ ਜੱਜਮੈਂਟ ਕਰ ਸਕਦੇ ਹੋ। ਕਮਾਲੋ ਜੀ। ਵੱਛੀ ਨੂੰ ਇਹਨੇ ਜਨਮ ਦਿੱਤਾ ਦੋਸਤੋ। ਇਹ ਵੱਛੀ ਵਾਲੀ ਗਾਂ ਚੰਗੇ ਕੱਦ ਕਾਠ ਦੀ ਹੈ, ਲੰਬਾਈ ਵੀ ਸੋਹਣੀ ਹੈ, ਹਵਾਨਾ ਅੱਗੋਂ ਪਿੱਛੋਂ ਬਹੁਤ ਸੋਹਣਾ ਦਿਸਦਾ। ਮੈਂ ਹੁਣ ਲਾਈਟ ਬੰਦ ਕਰਤੀ ਹੈ, ਨੈਚੁਰਲੀ ਲਾਈਟ ਦੇ ਵਿੱਚ ਤੁਸੀਂ ਇਸ ਗਾਂ ਨੂੰ ਦੇਖ ਰਹੇ ਹੋ। ਇੱਕ ਗੇੜਾ ਹੋਰ ਦੋਸਤੋ ਇਹਦਾ ਕਢਾਉਣੇ ਹੈ। ਬਹੁਤ ਸੋਹਣੀ ਤਿਆਰ ਹੋਈ ਇਹ ਗਾਂ, ਇਹਨੇ ਵੱਛੀ ਨੂੰ ਜਨਮ ਦਿੱਤਾ। ਇਹਦੀ ਵੱਛੀ ਤੁਹਾਨੂੰ ਮੈਂ ਵੀਡੀਓ 'ਚ ਜ਼ਰੂਰ ਦਿਖਾਊਂਗਾ। ਕਮਾਲ ਹੋ ਜੀ ਇੱਥੋਂ। ਸੋ ਪਹਿਲੇ ਨੰਬਰ ਤੇ ਤੁਸੀਂ ਦੂਜਾ ਸੂਆ ਸੂਈ ਤਾਜੀ ਸੂਈ ਗਾਂ ਦੇਖ ਰਹੇ ਹੋ। ਸੋਹਣਾ ਹਵਾਨਾ ਦੋਸਤੋ, ਅੱਗੋਂ ਪਿੱਛੋਂ ਪੂਰਾ ਚੰਗਾ, ਬਾਕੀ ਲੰਬਾਈ ਕਲੀਅਰ ਦਿਸਦੀ ਹੈ, ਪੂਰੀ ਲੰਬੀ, ਕੱਦ ਵੀ ਸੋਹਣਾ ਹੈ। ਬੰਦ ਹੋ ਜੀ ਲੈ। ਬਾਕੀ ਪਸਲੀਆਂ ਤੁਹਾਨੂੰ ਦਿਸਦੀਆਂ ਹੋਣਗੀਆਂ, ਹਾਲਾਂਕਿ ਸੰਭੀ ਫੁੱਲ ਹੈ। ਇਹ ਦੁੱਧ ਵਾਲੇ ਪਸ਼ੂ ਦੀ ਨਿਸ਼ਾਨੀ ਰਹਿੰਦੀ ਹੈ, ਜਿੰਨਾ ਗੈਪ ਜਿਹੜਾ ਉਹ ਪਸਲੀਆਂ ਦੇ ਵਿੱਚ ਜ਼ਿਆਦਾ ਹੋਊਗਾ ਉਨਾ ਹੀ ਪਸ਼ੂ ਦੁੱਧ ਵਾਲਾ ਜ਼ਿਆਦਾ ਚੰਗਾ ਰਹਿੰਦਾ। ਇਹਦੀ ਵੱਛੀ ਮੈਂ ਤੁਹਾਨੂੰ ਕਹੀ ਦਿਖਾਊਂਗਾ। ਤੁਸੀਂ ਦੇਖੋ ਵੀ ਰਾਤ ਸੂਈ ਗਾਂ, ਹਾਈਟ ਦੇਖੋ ਵੱਛੀ ਦੀ, ਥੋੜਾ ਆਪਾਂ ਇੱਧਰ ਨੂੰ ਅੰਕਲ ਕਰਨਗੇ ਇਹਨੂੰ। ਹੁਣ ਤੁਸੀਂ ਇਹਨੂੰ ਦੇਖ ਸਕਦੇ ਹੋ ਦੋਸਤੋ, ਵੱਛੀ ਬੜੀ ਕਮਾਲ ਦੀ ਵੱਛੀ ਨੂੰ ਇਹਨੇ ਜਨਮ ਦਿੱਤਾ ਹੈ। ਸਟਰਕਚਰ ਦੇਖ ਸਕਦੇ ਹੋ ਵੱਛੀ ਦਾ, ਚੰਗੇ ਕੱਦ ਕਾਠ ਦੀ ਗਾਂ ਬਣੂਗੀ। ਸੋ ਇਹ ਪਹਿਲੇ ਨੰਬਰ ਤੇ ਗਾਂ। ਇਹ ਤੋਂ ਇਲਾਵਾ ਇੱਕ ਹੋਰ ਬਹੁਤ ਸੋਹਣੀ ਵੈੜ, ਇਹਦਾ ਸੂਆ ਕਿੰਨਵਾਂ ਜੀ ਦੋ ਨੰਬਰ ਤੇ?
ਦੂਜਾ ਹੀ ਜੀ ਇਹਦਾ।
ਠੀਕ ਹੈ, ਇਹ ਕਿੰਨੇ ਕੁ ਦਿਨ ਲਊਗੀ ਸੂਣ?
ਇਹ ਹਜੇ ਘੱਟੋ ਘੱਟ ਪੰਦਰਾਂ ਦਿਨ ਜੀ।
ਠੀਕ ਹੈ, ਰੇਟ ਇਹਦਾ ਵੀ ਫੋਨ ਤੇ ਰਹਿਣਾ?
ਰੇਟ ਫੋਨ ਤੇ ਜੀ।
ਖੋਲਿਓ ਉਹਨੂੰ। ਰੇਟ ਦੋਸਤੋ ਇਹਦਾ ਵੀ ਫੋਨ ਤੇ ਹੈ, ਕਿਉਂਕਿ ਪਹਿਲਾਂ ਹੀ ਦੱਸਿਆ ਵੀ ਹਰਪ੍ਰੀਤ ਇਸ ਟਾਈਮ ਘਰੇ ਨਹੀਂ ਹੈ। ਪੰਦਰਾਂ ਦਿਨ ਹਜੇ ਲੈ ਜਾਊਗੀ, ਦੂਜਾ ਸੂਆ ਸੂੰਦੀ ਹੈ। ਬਹੁਤ ਸੋਹਣੀ ਵੈੜ ਆ, ਬਿਊਟੀ ਇਹਦੀ ਤੁਸੀਂ ਦੇਖ ਲਓ। ਥਣ ਇਹਦਾ ਵੀ ਹੱਥੀਂ ਚੁਆਈ ਵਾਲਾ ਰਹੂਗਾ, ਹਵਾਨਾ ਫਿਕਸ ਰੱਖੂਗੀ ਪਰ ਬਣਾਊਗੀ ਬਹੁਤ ਤਕੜਾ ਹਵਾਨਾ, ਕਿਉਂਕਿ ਦਿਨ ਪੰਦਰਾਂ ਪਏ ਆ। ਇਹਨੂੰ ਵੀ ਤੁਸੀਂ ਨੈਚੁਰਲੀ ਜਿਹੜੀ ਵਾਈਟਨੈਸ ਹੈ, ਚਮਕ ਆਉਂਦੀ ਹੈ, ਉਹਦੇ ਹਿਸਾਬ ਤੇ ਦੇਖੋ। ਬਹੁਤ ਸੋਹਣਾ ਸਰੀਰ ਦੋਸਤੋ ਇਸ ਗਾਂ ਦਾ ਤੁਸੀਂ ਇੱਥੋਂ ਦੇਖ ਸਕਦੇ ਹੋ। ਅੱਗੋਂ ਹਵਾਨਾ ਚੰਗਾ, ਥਣ ਇਹਦੇ ਵੀ ਹੱਥੀਂ ਚੁਆਈ ਵਾਲੇ ਆ। ਇਹਦੇ ਵੀ ਪਸਲੀਆਂ ਤਿੰਨ ਜਿਹੜੀਆਂ ਆਮ ਤੌਰ ਤੇ ਡਾਕਟਰ ਕਹਿੰਦੇ ਵੀ ਦਿਸਣੀਆਂ ਚਾਹੀਦੀਆਂ। ਹਾਲਾਂਕਿ ਮੈਂ ਇਹ ਗੱਲ ਪਹਿਲਾਂ ਵੀ ਜ਼ਿਕਰ ਕੀਤਾ ਵੀ ਸਿਹਤਮੰਦ ਫੁੱਲ ਹੈ ਇਹ ਵੀ ਵੈੜ, ਬੀ ਸੀ ਐਸ ਏ ਦਾ ਬਹੁਤ ਸੋਹਣਾ, ਪਰ ਹਵਾਨਾ ਵੀ ਜੇ ਤੁਸੀਂ ਦੇਖੋ ਚੌੜਾਈ ਜਿਹੜੀ ਲਗਭਗ ਜਿੰਨੀ ਕੁ ਉੱਤੋਂ ਸ਼ੁਰੂ ਹੁੰਦੀ ਉਨਾ ਹੀ ਥੱਲੇ ਤੱਕ ਆਉਂਦਾ। ਖੁੱਚਾਂ ਤੋਂ ਅੱਠ ਉਂਗਲਾਂ ਉੱਚਾ ਫਿਰਦਾ, ਹਜੇ ਹਵਾਨਾ ਭਰੂਗੀ ਕਿਉਂਕਿ ਦਿਨ ਪੰਦਰਾਂ ਪਏ ਆ। ਤੋਰ ਦਿਓ ਜੀ। ਸੋ ਜੇ ਕੋਈ ਵੀਰ ਬੰਨ ਕੇ ਪਸ਼ੂ ਰੱਖਦਾ ਉਹਦੇ ਵੀ ਇਹ ਪਸੰਦ ਆਊਗੀ ਵੈੜ, ਤੇ ਜੇ ਕੋਈ ਵੀਰ ਖੁੱਲੀਆਂ ਛੱਡਦਾ ਗਾਵਾਂ ਤਾਂ ਉੱਥੇ ਤਾਂ ਇਹ ਪੂਰੀ ਫਿੱਟ ਬੈਠਦੀ ਹੈ। ਚੰਗੀ ਅਗਾੜੀ ਇਹਦੀ ਵੀ, ਪਿਛਾਂਹ ਨੂੰ ਵੀ ਹਵਾਨਾ ਚੰਗਾ। ਸੋ ਢਾਂਚਾ ਤੁਸੀਂ ਇਹਦਾ ਫੇਰ ਦੇਖ ਲਓ। ਲਿਆਓ ਜੀ ਕਮਾਲ। ਸੋ ਚੰਗੀ ਬਣਤਰ ਇਸ ਵੈੜ ਦੀ ਵੀ, ਦੂਜਾ ਸੂਆ ਇਹਨੇ ਸੂਣਾ, ਦਿਨ ਹਜੇ ਲਊਗੀ ਪੰਦਰਾਂ ਘੱਟੋ ਘੱਟ। ਬਾਕੀ ਜਿਹਨੂੰ ਪਸੰਦ ਆਉਂਦੀ ਹੈ ਦੋਸਤੋ ਤਾਂ ਕੰਟੈਕਟ ਕਰ ਸਕਦੇ ਹੋ, ਨੰਬਰ ਸਕਰੀਨ ਉੱਤੇ ਚੱਲੀ ਜਾਂਦਾ ਜਿਹੜੇ ਤੇ ਤੁਸੀਂ ਕਾਲ ਕਰਨੀ ਹੈ। ਇੱਕ ਹੋਰ ਵੱਡੀ ਗਾਂ ਤੁਹਾਨੂੰ ਇਹ ਤੋਂ ਬਾਅਦ ਚ ਦਿਖਾਉਣੇ ਆ। ਟੋਟਲ ਤਿੰਨ ਨਾਗ ਇਸ ਵੀਡੀਓ ਚ ਦਿਖਾਉਣੀ ਸੀ। ਜਿਹੜੀ ਇਹ ਤਿੰਨ ਨੰਬਰ ਤੇ ਗਾਂ ਜੀ, ਇਹ ਕਿੰਨਵਾਂ ਸੂਆ ਸੂਊਗੀ?
ਇਹ ਵੀ ਦੂਜਾ ਸੂਆ ਜੀ।
ਇਹਦੇ ਕਿੰਨੇ ਕੁ ਦਿਨ ਬਾਕੀ ਹੋਣਗੇ?
ਇਹਦੇ ਵੀ ਪੰਦਰਾਂ ਦੇਣੀ ਹੈ ਜੀ।
ਠੀਕ ਹੈ, ਖੋਲਿਓ ਉਹਨੂੰ। ਦੋਸਤੋ ਪੰਦਰਾਂ ਦਿਨ ਹੀ ਇਹਦੇ ਬਾਕੀ ਹੈ, ਸੂਆ ਇਹਦਾ ਵੀ ਦੂਜਾ ਹੈ। ਫੁੱਲ ਵਜਨ ਵਾਲੀ ਇਹ ਗਾਂ ਦੋਸਤੋ, ਸੂਆ ਅੰਕਲ ਦੱਸਦੇ ਆ ਵੀ ਇਹਦਾ ਵੀ ਦੂਜਾ ਹੀ ਹੈ। ਪੰਦਰਾਂ ਦਿਨਾਂ ਦੀ ਹਜੇ ਕੱਚੀ ਹੈ। ਹਵਾਨੇ ਦੇ ਉੱਤੇ ਨਾੜਾਂ ਵੀ ਚੰਗੀਆਂ, ਬਾਕੀ ਜੋ ਸਟਰਕਚਰ ਆ ਉਹ ਤੁਸੀਂ ਇਹਦਾ ਵੀਡੀਓ ਚੋਂ ਦੇਖ ਰਹੇ ਹੋ। ਹਵਾਨਾ ਅੱਗੋਂ ਭਰਨਾ ਸ਼ੁਰੂ ਕਰਤਾ ਹੈ, ਪਿਛਾਂਹ ਨੂੰ ਹਵਾਨਾ ਪਸ਼ੂ ਨੇੜ ਆਇਆ ਜ਼ਿਆਦਾ ਭਰਦਾ ਹੁੰਦਾ। ਵਜਨ ਬਹੁਤ ਹੈ, ਬਰੀਡਿੰਗ ਕਰਨੀ ਹੈ ਤੇ ਇਹਦੇ ਤੋਂ ਬੱਚੇ ਤੁਸੀਂ ਐਚ ਐਫ ਨਸਲ ਦੇ ਵਿੱਚ ਬੜੇ ਸੋਹਣੇ ਲੈ ਸਕਦੇ ਹੋ। ਬਾਡੀ weight ਇਹਦਾ ਤੁਸੀਂ ਵੀਡੀਓ ਚੋਂ ਜੱਜਮੈਂਟ ਕਰ ਲਿਓ, ਦੋਨਾਂ ਗਾਵਾਂ ਨਾਲੋਂ ਜ਼ਿਆਦਾ ਵਜਨ ਇਹਦਾ ਦਿਸਦਾ ਹੈ, ਹਾਲਾਂਕਿ ਅਲੱਗ-ਅਲੱਗ ਸਰੀਰਕ ਬਣਤਰ ਹੈ। ਥਣ ਇਹਦੇ ਵੀ ਹੱਥੀਂ ਚੁਆਈ ਵਾਲੇ ਹੈ। ਹਵਾਨਾ ਤੁਸੀਂ ਇਹਦਾ ਵੀ ਦੇਖ ਸਕਦੇ ਹੋ, ਹਜੇ ਪੰਦਰਾਂ ਦਿਨਾਂ ਦੀ ਕੱਚੀ, ਅੱਗੋਂ ਹਵਾਨਾ ਜ਼ਿਆਦਾ ਭਰਿਆ ਹੋਇਆ, ਪਿਛਾਂਹ ਹਵਾਨਾ ਇਹਨੇ ਭਰਨਾ ਸ਼ੁਰੂ ਕੀਤਾ ਹੋਇਆ। ਤੋਰ ਲਓ ਜੀ, ਅੱਗੋਂ ਕਰਕੇ ਘੁਮਾ ਲਾਂਗੇ ਫੇਰ ਆਪਾਂ।
ਇਹ ਵੀ ਚੰਗੇ ਕੱਦ ਕਾਠ ਦੀ ਗਾਂ, ਬਾਕੀ ਆ ਕੇ ਪਾਸ ਕਰਿਓ ਹਰੇਕ ਐਂਗਲ ਤੋਂ, ਉਹ ਤੁਸੀਂ ਦੇਖਣਾ। ਬਹਿਣੀ ਵਾਲੇ ਪਾਸੇ ਦੀ ਹਵਾਨੇ ਤੇ ਦੇਖਾਂਗੇ ਤਾਂ ਨਾੜਾਂ ਦਿਸਣਗੀਆਂ, ਦੂਜੇ ਪਾਸੇ ਦੀ ਵੀ ਜੇ ਦੇਖਾਂਗੇ ਤਾਂ ਨਾੜਾਂ ਹਵਾਨੇ ਤੇ ਚੰਗੀਆਂ ਦਿਸਦੀਆਂ। ਉਹ ਹੁਣ ਇਹਦੀ ਬਣਤਰ ਫੇਰ ਦੇਖ ਲਓ, ਇਹਦੀ ਵੀ ਚਮਕ ਚੰਗੀ ਹੈ ਦੋਸਤੋ। ਸੋ ਇਹ ਤਿੰਨ ਗਾਵਾਂ ਸੀਗੀਆਂ ਜਿਹੜੀਆਂ ਇਸ ਟਾਈਮ ਵਿਕਰੀ ਵਾਲੀਆਂ ਇੱਥੇ ਸੀ, ਤੇ ਰੂਟੀਨ 'ਚ ਇਸੇ ਤਰ੍ਹਾਂ ਪਸ਼ੂ ਆਉਂਦੇ ਰਹਿੰਦੇ ਆ, ਤੁਸੀਂ ਵਿਜ਼ਿਟ ਕਰ ਸਕਦੇ ਹੋ ਦੋਸਤੋ। ਹਰਪ੍ਰੀਤ ਨਾਮ ਹੈ ਤੇ ਰਾਊ ਵਾਲੇ ਪਿੰਡ ਦੇ ਵਿੱਚੋਂ ਇਹ ਵੀਰ ਵਪਾਰ ਦਾ ਕੰਮ ਕਰਦਾ। ਪਰ ਲਿਆਓ ਮੋੜ ਲਓ ਜੀ। ਸੋ ਇਹ ਤਿੰਨ ਗਾਵਾਂ ਅੱਜ ਦੀ ਵੀਡੀਓ 'ਚ ਤੁਹਾਨੂੰ ਦਿਖਾਈਆਂ, ਜਿਹਦੇ 'ਚ ਵਿਚਾਲੇ ਜਿਹੜੀ ਗਾਂ ਸੀਗੀ ਗੱਭਣ ਦੂਜੇ ਸੂਏ ਤੇ ਬੜੇ ਸੋਹਣੇ ਢਾਂਚੇ ਦੀ ਹੈ, ਸੋਹਣਾ ਥਣ ਤੇ ਹਵਾਨਾ, ਫਿਕਸ ਜਿਹਾ ਹਵਾਨਾ ਰੱਖੂਗੀ, ਕਾਫੀ ਚੰਗਾ ਸਾਈਜ਼ ਰਹਿਣਾ ਹਵਾਨੇ ਦਾ ਵੈਸੇ। ਇਹ ਤੋਂ ਇਲਾਵਾ ਇੱਕ ਗਾਂ ਤਾਜੀ ਸੂਈ, ਇਹ ਆਪ ਗਾਂ ਜਿਹੜੀ ਉਹ ਚੰਗੀ ਦਿਸਦੀ ਹੈ, ਪਰ ਨਾਲ ਇਹਦੇ ਜਿਹੜੀ ਵੱਛੀ ਹੈ ਉਹ ਵੀ ਬੜੀ ਕਮਾਲ ਦੀ ਹੈ। ਸੋ ਤੁਸੀਂ ਆ ਕੇ ਦੇਖਿਓ ਤੇ ਵਿਜ਼ਿਟ ਕਰਕੇ ਖਰੀਦ ਲਿਓ ਜਿਹੜਾ ਨਗ ਤੁਹਾਨੂੰ ਜਚ ਗਿਆ। ਧੰਨਵਾਦ।